ਦੋਵੇਂ ਹੱਥ ਖੜੇ ਕਰਕੇ ਨਾਰਾ ਲਾ ਦਿਓ, ਜੈ ਰਾਜਪੂਤਾਨਾ, ਜੈ ਰਾਜਪੂਤਾਨਾ।
ਕਿਸਾਨ ਮਜ਼ਦੂਰ ਏਕਤਾ। ਦੋਏ ਹੱਥ ਖੜੇ ਕਰਕੇ ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ। ਸਾਡੇ ਵਿਚਕਾਰ ਪਰਮਿੰਦਰ ਸਿੰਘ ਸੋਹਾਣਾ ਜੀ, ਸੁਖਵਿੰਦਰ ਸਿੰਘ ਛਿੰਦੀ ਜੀ, ਜਿਹੜਾ ਸਤਾਈ ਤਰੀਕ ਤੋਂ ਇਸ ਅੰਦੋਲਨ 'ਚ ਖੜਿਆ, ਦਿਨ ਰਾਤ ਇੱਥੇ ਆ ਰਿਹਾ। ਅਮਨ ਸ਼ਰਮਾ ਆ ਵੀ ਇਹਦਾ, ਇਹਨੇ ਵੀ ਇੱਕ ਛੋਟੇ ਜਿਹੇ ਬੱਚੇ ਦਾ ਜਿਹੜਾ ਘਰ ਵਸਾਇਆ, ਸਭ ਤੋਂ ਬੜਾ ਹੱਥ ਇਹਦਾ। ਤਰ੍ਹਾਂ ਸਾਰਿਆਂ ਨੂੰ ਲਿਆ ਕੇ ਬਿਠਾਓ, ਕੋਈ ਬਾਤ ਨਹੀਂ, ਗਰਮੀ ਝੱਲੂਗੇ। ਸਾਡਾ ਯੋਧਾ ਪਰਮਿੰਦਰ ਸਿੰਘ ਸੋਹਾਣਾ ਜੀ ਤੇ ਇੱਕ ਹੋਰ ਨਗਰ ਕੌਂਸਲ ਪ੍ਰਧਾਨ ਲਾਡੀ ਰਾਣਾ ਜੀ ਤੇ ਉਹਨਾਂ ਦੇ ਨਾਲ ਮੰਗਾ ਤਿਊੜ ਜੀ। ਕਹਿੰਦਾ ਮੈਂ ਮੈਂ ਹੀ ਜਾਂਦਾ, ਪਰਮਿੰਦਰ ਬਾਈ ਇਹਨਾਂ ਬੋਲਦਾ ਤੇ ਯੂਥ ਕਾਂਗਰਸ ਦਾ ਚਾਵਲਾ ਜੀ। ਕਾਹਲੀ ਤਾਂ ਨਹੀਂ ਕੋਈ ਇਹ ਸੁਭਾਸ਼ ਜੀ, ਕੋਈ ਜਲਦੀ ਤਾਂ ਨਹੀਂ ਜੀ? ਓਕੇ ਜੀ। ਠਾਕੁਰ ਸਾਹਿਬ ਵੀ ਕਹਿ ਰਹੇ ਹੈ, ਅੱਜ ਸਾਡੇ ਯੂਪੀ ਵਾਲੇ ਪ੍ਰਧਾਨ ਜੀ ਕੀ ਦਾਵਤ ਰਾਤ ਕੀ ਹੋ ਰਹੀ ਹੈ ਜੀ ਆਪਕੀ। ਹਾਂਜੀ, ਪਰਮਿੰਦਰ ਸਿੰਘ ਸੋਹਾਣਾ ਜੀ ਚੰਗਿਆੜੇ ਕੱਢਦਾ, ਛੋਟਾ ਬੜਾ ਭਾਈ ਮਾਰਾ।
ਬਹੁਤ ਹੀ ਸਤਿਕਾਰਯੋਗ ਅੱਜ ਦੇ ਇਸ ਤੋਂ, ਯੂਪੀ ਤੋਂ ਔਰ ਵੱਖ-ਵੱਖ ਕਿਸਾਨ ਜਥੇਬੰਦੀਆਂ ਤੋਂ ਤੇ ਵੱਖ-ਵੱਖ ਰਾਜਨੀਤਿਕ ਪਾਰਟੀਆਂ ਤੋਂ ਪਹੁੰਚੇ ਮੇਰੇ ਵੀਰ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰਿਆਂ ਨੂੰ ਇਸ ਗਰਮੀ ਦੇ ਵਿੱਚ ਅੱਜ ਇਹ ਲ- ਕਿਉਂ ਇਕੱਠਾ ਹੋਣਾ ਪਿਆ? ਹੁਕਮਰਾਨ ਜਿਹੜੇ ਵਾਅਦਾ ਕਰਕੇ ਆਏ ਸੀਗੇ ਕਿ ਪੰਜਾਬ ਨੂੰ ਸੋਨੇ ਦੀ ਚਿੜੀ ਬਣਾਵਾਂਗੇ, ਪਰ ਅੱਜ ਕੀ ਹੋ ਰਿਹਾ ਕਿ ਜਿਹੜੀ ਜ਼ਮੀਨ ਹੁੰਦੀ ਹੈ, ਉਹ ਜ਼ਿਮੀਂਦਾਰ ਦੀ ਮਾਂ ਹੁੰਦੀ ਹੈ, ਉਹ ਕਿਸਾਨ ਦੀ ਮਾਂ ਹੁੰਦੀ ਹੈ। ਪਰ ਅੱਜ ਸੁਪਰੀਮ ਕੋਰਟ ਤੋਂ ਵੀ ਫੈਸਲੇ ਹੋਏ ਨੇ ਕਿ ਜ਼ਮੀਨ ਜਿਹਦਾ ਕਬਜ਼ਾ ਉਹ ਜ਼ਿਮੀਂਦਾਰ ਦੇ ਕੋਲ ਰਹੇਗੀ। ਬੋਲੀ ਗੁੰਗੀ ਸਰਕਾਰ ਜਿਹੜੀ ਕੋਰਟਾਂ ਦੀ ਵੀ ਪਰਵਾਹ ਨਹੀਂ ਕਰ ਰਹੀ ਔਰ ਦਿੱਲੀ ਦਾ।
ਸੋਹਾਣਾ ਸਾਹਿਬ ਬੈਠੇ ਨੇ, ਗਿੱਲ ਸਾਹਿਬ ਬੋਲ ਕੇ ਗਏ ਨੇ। ਅਸੀਂ ਆਪਣੀ ਟੀਮ ਲੈ ਕੇ ਤੁਹਾਡੇ ਇਸ ਸੰਘਰਸ਼ ਦੇ ਵਿੱਚ ਸ਼ਾਮਲ ਹੋਵਾਂਗੇ। ਜਦੋਂ ਤੱਕ ਤੁਹਾਡਾ ਹੁਕਮ ਹੋਊਗਾ, ਜਿਸ ਤਰ੍ਹਾਂ ਦੀ ਤੁਸੀਂ ਸੇਵਾ ਲਾਓਗੇ, ਅਸੀਂ ਉਹ ਹਾਜ਼ਰ ਹੋਵਾਂਗੇ। ਮੈਂ ਇਹਨਾਂ ਸ਼ਬਦਾਂ ਦੇ ਨਾਲ ਸਭ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਰਵੋਤਮ ਜੀ, ਕੋਈ ਵਿਚਾਰ? ਅਮਨ।
ਅਸੀਂ ਸਾਂਝੇ ਤੌਰ ਨਾਲ ਤੁਹਾਡੇ ਨਾਲ ਖੜੇ ਆ, ਕਿਸਾਨ ਜਥੇਬੰਦੀ ਨਾਲ ਖੜੇ ਆ, ਅਸੀਂ ਪਿੰਡ ਝੰਜੇੜੀ ਵਾਸੀਆਂ ਨਾਲ ਖੜੇ ਆ, ਸਾਰੇ ਰਾਜਪੂਤ ਸਮਾਜ ਨਾਲ ਖੜੇ ਆ। ਅੱਛਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਇੱਕ ਵਾਰ ਹੱਥ ਚੱਕ ਕੇ ਬੋਲ ਦੋ, ਜੈ ਸ਼੍ਰੀ ਰਾਮ।
ਮੈਂ ਬੇਨਤੀ ਕਰਦਾ ਸੁਭਾਸ਼ ਸ਼ਰਮਾ ਜੀ ਇੱਥੇ ਤੋਂ, ਤੇ ਹੁਣ ਬੇਨਤੀ ਕਰਦਾ ਤੁਹਾਨੂੰ ਜੀ ਸੁਭਾਸ਼ ਸ਼ਰਮਾ ਜੀ।
भारत माता की। ਮਹਾਰਾਣਾ ਪ੍ਰਤਾਪ ਦੇ ਵੰਸ਼ਜ ਆ, ਭਗਤ ਸਿੰਘ ਦੇ ਵਾਰਸ ਆ, ਨਹੀਂ ਢਿੱਲੀ ਜੈ। भारत माता की, भारत माता की ਜੈ। ਸ਼੍ਰੀ ਰਾਮ। ਬੋਲੇ ਸੋ ਨਿਹਾਲ। ਭੈਣੋ ਤੇ ਭਰਾਓ, ਜਦੋਂ ਦਿੱਲੀ ਦੇ ਇਲੈਕਸ਼ਨ ਦਾ ਰਿਜ਼ਲਟ ਆਇਆ ਨਾ ਤੇ ਆਮ ਆਦਮੀ ਪਾਰਟੀ ਦੀ ਕਰਾਰੀ ਹਾਰ ਹੋਈ ਤੇ ਬੀਜੇਪੀ ਜਿੱਤੀ, ਤੇ ਮੈਨੂੰ ਯਾਦ ਆ ਅਸੀਂ ਸਾਰੇ ਜਸ਼ਨ ਮਨਾ ਰਹੇ ਸੀ, ਢੋਲ ਵਜਾ ਰਹੇ ਸੀ, ਤੇ ਇੱਕ ਬੜਾ ਸੀਨੀਅਰ ਪੱਤਰਕਾਰ ਮੇਰੇ ਕੋਲ ਆਇਆ। ਨੈਚੁਰਲੀ ਬਾਈਟ ਲਿਖਦਾ, ਸ਼ਰਮਾ ਜੀ ਕਿਵੇਂ ਲੱਗ ਰਿਹਾ ਹੈ? ਮੈਂ ਕਿਹਾ ਬਹੁਤ ਅੱਛਾ ਲੱਗ ਰਿਹਾ ਹੈ, ਬੜੀ ਖੁਸ਼ੀ ਹੋ ਰਹੀ ਹੈ। ਲੋਕਾਂ ਨਾਲੋਂ ਜ਼ਿਆਦਾ ਪੰਜਾਬ ਦੇ ਲੋਕਾਂ ਨੂੰ ਖੁਸ਼ੀ ਹੋ ਰਹੀ ਹੈ ਵੀ ਦਿੱਲੀ ਤੋਂ ਖਹਿੜਾ ਛੁੱਟਿਆ, ਪੰਜਾਬ ਤੋਂ ਵੀ ਛੁੱਟ ਜਾਏਗਾ। ਔਰ ਉਸ ਗੱਲ ਨੇ ਮੈਨੂੰ ਸੋਚਣ ਤੇ ਮਜਬੂਰ ਕਰਤਾ। ਔਰ ਅੱਜ ਜਦੋਂ ਮੈਂ ਇੱਥੇ ਆਇਆ ਤਾਂ ਮੈਨੂੰ ਲੱਗਾ ਉਹਨੇ ਠੀਕ ਗੱਲ ਕਹੀ ਸੀ। ਖੁਸ਼ ਨਾ ਹੋਵੋ, ਇਹ ਸਾਰਾ ਚੋਰ ਉਚੱਕੇ ਡਾਕੂਆਂ ਦਾ ਟੋਲਾ ਇਹ ਹੁਣ ਦਿੱਲੀ ਤੋਂ ਵਿਹਲਾ ਹੋ ਗਿਆ। ਇਹਨਾਂ ਪੰਜਾਬ ਚ ਆ ਕੇ ਤੁਹਾਡੀ ਸੰਘੀ ਘੁੱਟਣੀ ਜੇ, ਪੰਜਾਬ ਨੂੰ ਲੁੱਟਣਾ ਜੇ, ਤਗੜੇ ਹੋ ਜਾਓ। ਬੈਠਾ ਹੈ ਬਿਲਕੁਲ ਸੱਚੀ ਜਾਪਦੀ ਹੈ। ਪਿਛਲੇ ਪਰ ਪਿਛਲੇ ਦੋ ਮਹੀਨਿਆਂ ਢਾਈ ਮਹੀਨਿਆਂ ਤੋਂ ਜੰਦਰ ਜੈਨ ਵੀ ਆ ਗਿਆ, ਜਿਹੜਾ ਉਹਨਾਂ ਦਾ ਚੀਫ ਸੈਕਟਰੀ ਸੀ, ਜਿਹੜਾ ਤਿਹਾੜ ਜੇਲ੍ਹ 'ਚ ਬੰਦ ਸੀ, ਆਪਣੀ ਐਮਪੀ ਨੂੰ ਮਹਿਲਾ ਨਾਲ ਦੁਰਵਿਵਹਾਰ ਕਰਨ 'ਚ, ਉਹਨੂੰ ਆ ਕੇ ਸਲਾਹਕਾਰ ਲਾਤਾ ਭਗਵੰਤ ਮਾਨ ਦਾ, ਤੇ ਪੰਜਾਬੀਆਂ ਦੀ ਸੰਘੀ ਨੂੰ ਘੁੱਟਣ ਦਾ ਕੰਮ ਹੋਰ ਜ਼ੋਰ ਨਾਲ ਚੱਲ ਰਿਹਾ।
ਭੈਣੋ ਤੇ ਭਰਾਓ, ਅਸੀਂ ਬੜੇ ਮਾਣ ਨਾਲ ਇੱਕ ਗੱਲ ਕਹਿੰਦੇ ਹੁੰਦੇ ਆ ਵੀ ਯਾਰ, ਅਸੀਂ ਪੰਜਾਬੀ ਬੜੇ ਅਣਖੀ ਆ, ਅਸੀਂ ਬੜੇ ਸਵਾਭੀਮਾਨੀ ਆ। ਪਰ ਸੱਚ ਜਾਣਿਓ ਜੇ, ਜਿਸ ਪ੍ਰਕਾਰ ਦੇ ਨਾਲ ਇਹਨਾਂ ਨੇ ਇੱਕ ਤੋਂ ਬਾਅਦ ਇੱਕ ਸਾਡੇ ਪੰਜਾਬ ਦੇ ਸਾਧਨਾਂ ਤੇ ਕਬਜ਼ਾ ਕੀਤਾ ਹੈ, ਨਾਲ ਇਦਾਂ ਹੋਇਆ ਹੋਊਗਾ। ਤੁਸੀਂ ਪਿੰਡਾਂ 'ਚ ਰਹਿਣ ਵਾਲੇ ਲੋਕ ਹੋ, ਤੁਹਾਨੂੰ ਪਤਾ ਨਹੀਂ ਕਿੰਨਾ ਕੁ ਪਤਾ ਲੱਗਿਆ ਕਿ ਨਹੀਂ ਲੱਗਿਆ, ਲੱਗ ਹੀ ਗਿਆ ਹੋਣਾ ਵੈਸੇ। ਸਭ ਤੋਂ ਪਹਿਲਾਂ ਇਹਨਾਂ ਨੇ ਪੰਜਾਬ ਦੀ ਸ਼ਰਾਬ ਤੇ ਕਬਜ਼ਾ ਕਰ ਲਿਆ। ਅੱਜ ਜਿੰਨੀ ਸ਼ਰਾਬ ਪੰਜਾਬ 'ਚ ਵਿਕਦੀ ਹੈ, ਜਿਵੇਂ ਦਿੱਲੀ 'ਚ ਪਹਿਲਾਂ ਕਬਜ਼ਾ ਕੀਤਾ ਸੀ, ਆਪਣੇ ਭਾਈਵਾਲਾਂ ਨੂੰ ਲਿਆ ਕੇ ਉੱਥੇ ਕੰਪਨੀਆਂ ਬਣਾਤੀਆਂ, ਜਿਹਦੇ ਕਰਕੇ ਸਤਿੰਦਰ ਜੈਨ ਤੇ ਸਿਸੋਦੀਆ ਜੇਲ੍ਹ 'ਚ ਰਹੇ, ਕੇਜਰੀਵਾਲ ਜੇਲ੍ਹ ਜਾ ਕੇ ਆ ਗਿਆ। ਅੱਜ ਪੰਜਾਬ ਦੇ ਸਾਰੇ ਸ਼ਰਾਬ ਦੇ ਧੰਦੇ ਤੇ ਕਬਜ਼ਾ ਆਮ ਆਦਮੀ ਪਾਰਟੀ ਦੇ ਚਹੇਤਿਆਂ ਦਾ। ਤਰਨ ਸਾਹਿਬ, ਅਸੀਂ ਦੇਖਿਆ ਪੰਜੀ ਤੋਂ ਵੱਧ ਪੰਜਾਬੀਆਂ ਦੀ ਜਾਨ ਚਲੇ ਗਈ। ਲੁਧਿਆਣੇ 'ਚ ਤੇ ਠੇਕੇ ਤੋਂ ਸ਼ਰਾਬ ਖਰੀਦੀ, ਨਕਲੀ ਸ਼ਰਾਬ ਸੀ, ਚਾਰ ਲੋਕ ਮਰ ਗਏ। ਸ਼ਰਾਬ ਤੇ ਕਬਜ਼ਾ ਕੀਤਾ। ਉਹਦੇ ਬਾਅਦ ਜਿੰਨੀਆਂ ਨੌਕਰੀਆਂ ਸੀ ਪੰਜਾਬ ਦੀਆਂ, ਉਹ ਸਾਰੀਆਂ ਨੌਕਰੀਆਂ ਤੇ ਕਬਜ਼ਾ ਅੱਜ ਦਿੱਲੀ ਤੇ ਬਾਹਰ ਵਾਲੇ ਲੋਕਾਂ ਦਾ। ਕਿਸੇ ਮਹਿਕਮੇ ਚਲ ਜਾਓ, ਡੇਢ ਡੇਢ ਦੋ ਦੋ ਲੱਖ ਰੁਪਏ ਦੀ ਤਨਖਾਹ ਤੇ ਐਡਵਾਈਜ਼ਰ ਰੱਖੇ ਹੋਏ ਨੇ। ਸਾਰੇ ਕੌਣ ਨੇ? ਲਿਸਟ ਚੈੱਕ ਕਰ ਲਓ, ਇੱਕ ਵੀ ਪੰਜਾਬੀ ਨਹੀਂ ਮਿਲਣਾ ਤੁਹਾਨੂੰ ਉਹਦੇ 'ਚ। ਸਾਰੀ ਮਾਈਨਿੰਗ ਤੇ ਇਹਨਾਂ ਨੇ ਕਬਜ਼ਾ ਕਰ ਲਿਆ। ਇੱਥੇ ਖਰੜ ਇਲਾਕੇ 'ਚ ਵੀ ਮਾਈਨਿੰਗ ਹੁੰਦੀ ਹੈ। ਮੇਰਾ ਤਾਂ ਪੂਰਾ ਹਲਕਾ ਹੀ ਮਾਈਨਿੰਗ ਨਾਲ ਭਰਿਆ ਪਿਆ, ਰੋਪੜ, ਅਨੰਦਪੁਰ, ਬਲਾਚੌਰ, ਉਹ ਬੰਗਿਆਂ ਤੱਕ ਸਾਰੀ ਮਾਈਨਿੰਗ, ਸਾਰੇ ਕ੍ਰੈਸ਼ਰ ਪਹਿਲਾਂ ਪੰਜਾਬ ਵਾਲੇ ਚਲਾਉਂਦੇ ਸੀ। ਸੁਹਾਣਾ ਸਾਹਿਬ ਨੂੰ ਪਤਾ ਹੈ ਤੇ ਮੁਹਾਲੀ ਰਹਿੰਦੇ ਆ ਵੀ ਜ਼ਮੀਨਾਂ ਦੇ ਭਾਅ ਕੀ ਹੋ ਗਏ। ਪੂਰੇ ਪੰਜਾਬ 'ਚ ਉਹਨਾਂ ਨੇ ਜ਼ਮੀਨਾਂ ਤੇ ਕਬਜ਼ਾ ਕਰਨ ਦੀ ਆਪਣੀ ਸਕੀਮ ਲਾਈ ਹੋਈ ਹੈ। ਲੁਧਿਆਣੇ ਦੀ ਚੌਵੀ ਹਜ਼ਾਰ ਏਕੜ ਜ਼ਮੀਨ ਦੀ ਗੱਲ ਇਹਨਾਂ ਨੇ ਕੀਤੀ। ਉਹ ਜਿਹੜਾ ਲੁਧਿਆਣੇ ਦਾ ਕਾਨੂੰਨ ਆਇਆ ਲੈਂਡ ਪੂਲਿੰਗ ਐਕਟ, ਉਹ ਲੁਧਿਆਣੇ ਤੋਂ ਸ਼ੁਰੂਆਤ ਕੀਤੀ ਹੈ। ਉਹ ਮੁਹਾਲੀ ਗਲਾਡਾ ਨੇ ਵੀ ਕਰਨਾ ਜੇ, ਉਹ ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਨੇ ਵੀ ਕਰਨਾ ਜੇ, ਉਹ ਜਲੰਧਰ ਦੀ ਅਥਾਰਟੀ ਨੇ ਵੀ ਕਰਨਾ ਜੇ। ਸਾਰੇ ਪੰਜਾਬ ਦੀਆਂ ਹਜ਼ਾਰਾਂ ਏਕੜ ਜ਼ਮੀਨਾਂ ਤੇ ਕਬਜ਼ਾ ਕਰਨ ਦੀ ਤਿਆਰੀ ਹੈ। ਤੁਹਾਡਾ ਤੇ ਸਿਰਫ ਉਹ ਟੈਸਟ ਲੈ ਰਹੇ ਆ, ਪੱਥਰ ਮਾਰ ਕੇ ਵੇਖ ਰਿਹਾ ਵੀ ਪਾਣੀ 'ਚ ਕਰੰਟ ਕਿੰਨਾ ਆ ਗਿਆ, ਪੰਜਾਬੀ ਕਿੰਨਾ ਕੁ ਸਾਡੀਆਂ ਇਹਨਾਂ ਵਿਉਂਤਾਂ ਨੂੰ, ਸਾਡੀਆਂ ਇਹਨਾਂ ਸਕੀਮਾਂ ਨੂੰ ਡਟ ਕੇ ਲੜਦੇ ਆ ਕਿ ਨਹੀਂ ਲੜਦੇ। ਔਰ ਪੰਜਾਬ ਦੀ ਹਜ਼ਾਰਾਂ ਏਕੜ ਜ਼ਮੀਨ ਕਬਜ਼ਾ ਕੇ ਕਈ ਲੱਖ ਕਰੋੜ ਰੁਪਏ ਦਾ ਘੁਟਾਲਾ ਕਰਨ ਦੀ ਕੇਜਰੀਵਾਲ, ਮਨੀਸ਼ ਸਿਸੋਦੀਆ, ਭਗਵੰਤ ਮਾਨ ਦੀ ਜਿਹੜੀ ਇਹ ਸਕੀਮ ਆ, ਉਹ ਸਕੀਮ ਝੰਜੇੜੀ ਤੋਂ ਸ਼ੁਰੂ ਕੀਤੀ। ਪਰ ਕਹਿੰਦੇ ਨਾ ਵੀ ਕਈ ਵਾਰੀ ਬਹੁਤਾ ਸਿਆਣਾ ਬੰਦਾ ਵੀ ਮਾਤ ਖਾ ਜਾਂਦਾ, ਤੇ ਆਪਣੇ ਆਪ ਨੂੰ ਬੜੇ ਸਿਆਣੇ ਸਮਝਦੇ ਸੀ, ਮਾਤ ਇੱਥੇ ਖਾ ਗਏ ਕਿ ਪੰਗਾ ਆ ਕੇ ਗਲਤ ਜਗ੍ਹਾ ਲੈ ਲਿਆ ਇਹਨਾਂ। ਪੰਗਾ ਅਸੀਂ ਬਰਾਦਰੀ ਨਾਲ ਲੈ ਲਿਆ, ਜਿਨ੍ਹਾਂ ਨੇ ਅਕਬਰ ਦੀ ਈਨ ਨਹੀਂ ਮੰਨੀ, ਜਿਨ੍ਹਾਂ ਨੇ ਮੁਗਲਾਂ ਦੇ ਗੋਡੇ ਲਵਾਤੇ। ਉਹ ਭਾਈ, ਤੁਸੀਂ ਚੀਜ਼ ਕੀ ਹੋ?
ਲੇਕਿਨ ਭੈਣੋ ਤੇ ਭਰਾਓ, ਇਹ ਲੜਾਈ ਸਾਨੂੰ ਤਗੜੇ ਹੋ ਕੇ ਲੜਨੀ ਪੈਣੀ ਹੈ। ਇਹ ਸਰਕਾਰ ਝੂਠ ਦੀ, ਫਰਾਡ ਦੀ ਸਰਕਾਰ ਹੈ। ਇੱਕ ਨਵਾਂ ਸ਼ੋਸ਼ਾ ਛੱਡਿਆ ਇਹਨਾਂ ਨੇ ਅੱਜ ਕੱਲ੍ਹ, ਇਕੱਤੀ ਮਈ ਨੂੰ ਪੰਜਾਬ ਨਸ਼ਾ ਮੁਕਤ ਹੋ ਜਾਏਗਾ। ਰੋਜ਼ ਅਖਬਾਰਾਂ 'ਚ ਇਸ਼ਤਿਹਾਰ ਆ ਰਹੇ ਨਾ, ਵੱਡੇ ਵੱਡੇ ਬੋਰਡ ਲਾਏ ਆ। ਅੱਜ ਕਿੰਨੀ ਤਰੀਕ ਹੈ? ਕਿੰਨੀ ਹੋ ਗਈ? ਅਠਾਈ। ਕਿੰਨੇ ਦਿਨ ਬਚੇ ਆ? ਉਨੱਤੀ, ਤੀਹ ਤੇ ਇਕੱਤੀ। ਬਹੱਤਰ ਘੰਟੇ ਰਹਿ ਗਏ ਪੰਜਾਬ ਨੂੰ ਨਸ਼ਾ ਮੁਕਤ ਕਰਨ 'ਚ। ਆ ਮੇਰੇ ਸਾਰੇ ਖਰੜ ਹਲਕੇ ਦੇ ਬੜੇ ਸਾਰੇ ਪਿੰਡਾਂ ਦੇ ਨੁਮਾਇੰਦੇ ਬੈਠੇ ਆ, ਜਰਾ ਆਪਣੇ ਸੀਨੇ ਤੇ ਹੱਥ ਰੱਖ ਕੇ, ਦਿਲ ਤੇ ਹੱਥ ਰੱਖ ਕੇ ਦੱਸਿਓ ਵੀ ਤੁਹਾਡੇ ਪਿੰਡਾਂ 'ਚੋਂ ਨਸ਼ਾ ਖਤਮ ਹੋਣ ਦਾ ਕੋਈ ਅਸਾਰ ਦਿਖਦਾ? ਕੋਈ ਘਟਿਆ? ਇਕੱਤੀ ਮਈ ਪੰਜਾਬ ਪੰਜਾਬ 'ਚ ਬੈਠੇ ਯੋਗੀ ਜੀ ਦੀ ਹਵਾ ਠੰਡੀ ਆਉਂਦੀ ਹੈ ਕਿ ਨਹੀਂ ਆਉਂਦੀ? ਅੱਜ ਕੋਈ ਕੰਨ 'ਚ ਪਾਇਆ ਨਹੀਂ ਦੁਖਦਾ ਉੱਥੇ। ਔਰ ਪੰਜਾਬ ਦਾ ਹਾਲਤ ਕੀ ਹੋ ਗਿਆ? ਪੰਜਾਬ ਦੇ ਹਰ ਪਿੰਡ 'ਚ ਗੈਂਗਸਟਰ ਆ, ਨਸ਼ਾ ਵਿਕ ਰਿਹਾ, ਮਾਫੀਆ ਵਿਕ ਰਿਹਾ। ਤਾਂ ਜਿਹੜੀ ਸਰਕਾਰ ਸੀ ਭਰਾਵੋ, ਜ਼ਮੀਨਾਂ ਸਾਡੀਆਂ ਲੁੱਟ ਲੀਆਂ, ਸਾਧਨ ਸਾਡੇ ਲੁੱਟ ਲਏ, ਨੌਕਰੀਆਂ ਸਾਡੀਆਂ ਲੁੱਟ ਲੀਆਂ ਔਰ ਪੰਜਾਬ ਨੂੰ ਗੈਂਗਸਟਰਾਂ ਦੇ ਹਵਾਲੇ ਕਰਤਾ। ਇਹਨਾਂ ਦੇ ਖਿਲਾਫ ਡਟ ਕੇ ਲੜਨ ਦਾ, ਇਹਨਾਂ ਦੇ ਖਿਲਾਫ ਤਗੜੇ ਹੋ ਕੇ ਲੜਨ ਦਾ ਸਮਾਂ ਹੈ। ਔਰ ਮੈਂ ਤੁਹਾਨੂੰ ਜ਼ਰੂਰ ਇਸ ਗੱਲ ਦਾ ਵਿਸ਼ਵਾਸ ਦਿਲਾਣਾ ਹੈ, ਇਸ ਲੜਾਈ 'ਚ ਪੂਰੀ ਤਰ੍ਹਾਂ ਤੁਹਾਡੇ ਨਾਲ ਹੈ। ਮੈਂ ਤਾਂ ਵੈਸੇ ਹੀ ਸੰਦੀਪ ਜੀ ਤੁਹਾਡਾ ਦੇਣਾ ਨਹੀਂ ਦੇ ਸਕਦਾ। ਲੋਕ ਸਭਾ ਦਾ ਰਿਜ਼ਲਟ ਜੋ ਵੀ ਰਿਹਾ ਹੋਵੇ, ਤੁਹਾਡੇ ਪਿੰਡਾਂ ਨੇ ਮੈਨੂੰ ਬੜੇ ਸ਼ਾਨ ਨਾਲ ਜਿਤਾ ਕਰਕੇ ਭੇਜਿਆ ਹੈ। ਇਸ ਕਰਕੇ ਮੈਂ ਹਮੇਸ਼ਾ ਤੁਹਾਡਾ ਕਰਜ਼ ਤੇ ਪੋਲੀਟੀਕਲ ਐਕਟਿਵਿਸਟ ਵੀ ਹਾਂ। ਇਸ ਲਈ ਲੜਾਈ ਤੁਹਾਡੇ ਨਾਲ ਬਹਿ ਕੇ ਸੜਕ ਤੇ ਵੀ ਲੜੂੰਗਾ, ਇਹਨਾਂ ਦੇ ਘਰਾਂ ਤੱਕ ਵੀ ਜਾਊਂਗਾ, ਵਿਧਾਨ ਸਭਾ 'ਚ ਵੀ ਆਵਾਜ਼ ਉੱਠੇਗੀ, ਪਾਰਲੀਮੈਂਟ 'ਚ ਵੀ ਆਵਾਜ਼ ਉੱਠੇਗੀ। ਲੇਕਿਨ ਜਦੋਂ ਕੋਰਟ ਦੀ ਗੱਲ ਆਏਗੀ ਤੇ ਕਾਲਾ ਕੋਟ ਪਾ ਕੇ ਹਾਈ ਕੋਰਟ ਤੇ ਸੁਪਰੀਮ ਕੋਰਟ 'ਚ ਵੀ ਤੁਹਾਡੇ ਲਈ ਲੜਾਈ ਲੜੂੰਗਾ। ਸਰਕਾਰ ਨੂੰ ਜ਼ਮੀਨ ਨਹੀਂ ਲੈਣ ਦਿੰਦੇ। ਕੋਈ ਮੇਰੇ ਲਈ ਹੁਕਮ ਹੈ, ਤਗੜੇ ਹੋ ਕੇ ਸੁਪਰੀਮ ਕੋਰਟ 'ਚ ਲੜਾਂਗੇ। ਵੱਡੇ ਤੋਂ ਵੱਡਾ ਵਕੀਲ ਸੁਪਰੀਮ ਕੋਰਟ 'ਚ ਆਪਣੇ ਨਾਲ ਖੜਾ ਕਰੂੰਗਾ ਮੈਂ। ਇੱਕ ਪੈਸਾ ਤੁਹਾਨੂੰ ਦੇਣ ਦੀ ਲੋੜ ਨਹੀਂ ਕਿਸੇ ਸੁਪਰੀਮ ਕੋਰਟ 'ਚ ਜਾ ਕੇ ਵਕੀਲ ਲਈ, ਕਿਸੇ ਹਾਈ ਕੋਰਟ 'ਚ ਜਾ ਕੇ ਵਕੀਲ ਲਈ, ਤੁਹਾਡਾ ਬੇਟਾ ਉੱਥੇ ਬੈਠਾ। ਤਗੜੇ ਹੋ ਕੇ ਲੜਾਈ ਲੜਾਂਗੇ। ਉਹ ਦੋ ਸੌ ਛਿਹੱਤਰ ਏਕੜ ਛੱਡ ਦਿਓ, ਇੱਕ ਇੰਚ ਜ਼ਮੀਨ ਇਹਨਾਂ ਕੋਲ ਨਹੀਂ ਜਾਣ ਦਿੰਦੇ, ਇੱਕ ਇੰਚ ਜ਼ਮੀਨ ਜਦ ਤੱਕ ਜਾਨ ਹੈ। ਸੋ ਇਸ ਕਰਕੇ ਲੜਾਈ 'ਚ ਪੂਰੀ ਤਰ੍ਹਾਂ ਤੁਹਾਡੇ ਨਾਲ ਆ, ਤਨ ਮਨ ਧਨ ਨਾਲ ਤੁਹਾਡੇ ਨਾਲ ਆ। ਛੋਟੇ ਵੀਰ ਭਾਨੂ ਨੂੰ ਮੈਂ ਪੁੱਛ ਰਿਹਾ ਸੀ, ਮੈਂ ਕਿਹਾ
भगवान की, राजा रामचंद्र भगवान की, ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ। भाई, एक तो ना एक चीज का फर्क आ सके भाषा का।
नहीं, मैं तुम्हें झेल रहा था, तब मुझे झेल लो। समझ में जब तक हम यहाँ बैठे एक बीमारी हमारी समझ में आई, बीमारी तो हमारी भी समझ में आई पंजाब की, लेकिन इलाज किसी ने नहीं बताया। और बीमारी का नाम है आम आदमी पार्टी। बीमारी तो बता दी सबने, इलाज नहीं बताया किसी ने। अब इलाज क्या है कि हम लोग तो यूपी में बैठे, जो लोग दिल्ली में बैठे, तो ये पंचों के बीच में वादा है कि पंद्रह हजार हरियाणा से और यूपी से लेके तुम्हारी लड़ाई लड़ने के लिए आएंगे, ये हमारा वादा है। लेकिन भाई हमारे पास सुख का भाषण ना दुआ हो। यहां से आप लोगों के जज्बे को सलाम। हमारी मातृशक्ति का नाम लिया था कि भाई वो खड़ी होकर वहां जेसीबी के आगे लेट के उन्होंने बड़ा संघर्ष करा। करना चाहिए जमीन के लिए और जमीर के लिए हमेशा संघर्ष करना चाहिए। और रण नहीं जिनके जीवन में वो बड़े अभागे होंगे, या तो प्रण को तोड़ा होगा या फिर युद्ध से भागे होंगे। तो हमारा निवेदन है कि आज भागने का नहीं, आज लड़ने का समय है। आप सब लोग पूरी ईमानदारी से लड़ें, हम आपके साथ हैं। समर्थन नहीं, समर्पण है हमारा। जो तारीख रखोगे पूरे दल बल के साथ आवेंगे। लेकिन यदि तुम्हारी जमीन पर कोई कब्जा करने के लिए आवे, उसी दिन ये निर्णय लो कि हम भी चंडीगढ़ में कब्जा करने के लिए जाएंगे। जय हिंद, जय भारत, जय भारत।
ਬਹੁਤ ਧੰਨਵਾਦ ਕਰਦੇ ਹਾਂ। ਇਕੱਤੀ ਤਰੀਕ ਨੂੰ ਅੱਜ ਵੈਸੇ ਸਾਡਾ ਜਿਹੜਾ ਪ੍ਰੋਗਰਾਮ ਬਣਾਇਆ ਵਾ ਤਾਂ ਉਰੇ ਦੇ ਤੁਰਨੇ ਦਾ ਡੀਸੀ ਆਫਿਸ ਦਾ ਤਾਂ ਵੀ ਜੇ ਸਾਨੂੰ ਨਾ ਸਟੇ ਵਧੀ, ਅਸੀਂ ਉਰੇ ਤੇ ਮਾਰਚ ਕਰੂੰਗੇ, ਡੀਸੀ ਆਫਿਸ ਨੂੰ ਜਾਉਂਗੇ, ਉੱਥੇ ਪੱਕਾ ਧਰਨਾ ਲਾਉਂਗੇ। ਅੱਜ ਦਾ ਪ੍ਰੋਗਰਾਮ ਸਾਡਾ ਆ ਤਾਂ ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਸਾਨੂੰ ਤੁਹਾਡੇ ਆਉਣੇ ਗੈਲ ਸਟੇ ਵੱਧ ਗਈ, ਸਾਡੀ ਜਿੱਤੇ ਹੋਊਗੀ। ਬਹੁਤ ਬਹੁਤ ਧੰਨਵਾਦ। ਵੈ ਇਕੱਤੀ ਤਰੀਕ ਨੂੰ ਸੁਖਬੀਰ ਜੀ ਆਉਂਗੇ, ਉਰੀ ਇੱਥੇ ਹੀ ਇਕੱਠ ਰੱਖੂਗੇ। ਫੇਰ ਜਿਹੜਾ ਅਗਲਾ ਪ੍ਰੋਗਰਾਮ ਹੋਊਗਾ, ਜੇ ਅੱਜ ਮੰਗਣਾ ਬਾਬੇ ਨੇ ਕਿਰਪਾ ਕਰਤੀ ਫਿਰ ਤਾਂ ਵਧੀਆ ਗੱਲ ਹੈ, ਨਹੀਂ ਫਿਰ ਸੰਘਰਸ਼ ਜਿਸ ਤਰ੍ਹਾਂ ਅੱਜ ਮਿਥਿਆ ਵਾ ਤਾਂ ਉਸ ਤਰ੍ਹਾਂ ਹੀ ਮਿਥ ਲੂੰਗੇ ਜੀ। ਤੁਹਾਨੂੰ ਪਹਿਲਾਂ ਦੱਸ ਦੂੰਗੇ, ਸੁਚੇਤ ਕਰ ਦੂੰਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਮੈਂ ਲਾਡੀ, ਬੈਠੋ ਬੈਠੋ ਜੀ, ਬੈਠੋ ਸਾਰੇ ਬੈਠੋ, ਹਲੇ ਬੈਠੋ, ਰੋਟੀ ਵੀ ਖਾ ਕੇ ਜਾਣੀ ਹੈ ਜੀ। ਲਾਡੀ ਬਾਈ ਸਾਰਿਆਂ ਨੂੰ, ਰਵੀ ਜੋਗੀ ਰਾਣਾ, ਰਵੀ ਬਾਜਵਾ, ਮੀਤ ਗੁੱਜਰ।
ਉਹ ਝੰਜੇੜੀ ਪਿੰਡ ਦੀ ਦੋ ਸੌ ਛਿਹੱਤਰ ਏਕੜ ਜ਼ਮੀਨ ਤੇ ਧੱਕੇ ਨਾਲ ਪੰਜਾਬ ਸਰਕਾਰ ਕਬਜ਼ਾ ਕਰਨਾ ਚਾਹੁੰਦੀ ਹੈ ਔਰ ਉਹ ਜ਼ਮੀਨ ਭੂ ਮਾਫੀਆ ਨੂੰ ਵੇਚਣਾ ਚਾਹੁੰਦੀ ਹੈ। ਉਹਦੇ ਖਿਲਾਫ ਅੱਜ ਆਸ-ਪਾਸ ਦੇ ਸਾਰੇ ਪਿੰਡਾਂ ਦੇ ਜਿਹੜੇ ਲੋਕ ਨੇ, ਅਲੱਗ-ਅਲੱਗ ਸਿਆਸੀ ਪਾਰਟੀਆਂ ਦੇ, ਜਥੇਬੰਦੀਆਂ ਦੇ, ਕਿਸਾਨ ਜਥੇਬੰਦੀਆਂ ਦੇ ਨੇਤਾ ਸਭ ਇਕੱਠੇ ਹੋਏ ਆ ਔਰ ਇਹ ਫੈਸਲਾ ਲਿਆ ਹੈ ਕਿ ਸਰਕਾਰ ਦੀ ਇਸ ਧੱਕੇਸ਼ਾਹੀ ਦੇ ਖਿਲਾਫ ਡਟ ਕੇ ਲੜਾਈ ਲੜੀ ਜਾਏਗੀ। ਇੱਕ ਇੰਚ ਜ਼ਮੀਨ ਵੀ ਸਰਕਾਰ ਨੂੰ ਕਬਜ਼ਾ ਨਹੀਂ ਕਰਨ ਦਿੱਤੀ ਜਾਏਗੀ।
ਭਾਜਪਾ ਦਾ ਕੀ ਰੋਲ ਹੈ?
ਭਾਜਪਾ ਤਗੜੀ ਹੋ ਕਰਕੇ ਪਿੰਡ ਦੇ ਲੋਕਾਂ ਦੇ ਨਾਲ ਖੜੀ ਹੈ।
ਹੋਰ ਕੀ ਕਹੋਗੇ ਜਿਹੜਾ ਲੁਧਿਆਣੇ ਤੁਸੀਂ ਗੱਲ ਕੀਤੀ ਸੀ ਅੱਜ?
ਦੇਖੋ,
ਲੰਬੜਦਾਰ ਝੰਜੇੜੀ ਪਿੰਡ ਹੈ ਜੀ ਆਪਣਾ ਜੀ। ਸਾਡੇ ਬਜ਼ੁਰਗਾਂ ਨੇ ਪਹਿਲਾਂ ਹੀ ਛੇ ਸੌ ਤਿਰਾਸੀ ਕਨਾਲ ਰਕਬਾ ਪੰਚਾਇਤ ਨੂੰ ਦਿਆ ਵਾ ਵਿਕਾਸ ਲਈ, ਵੀ ਛੋਟੇ ਮੋਟੇ ਵਿਕਾਸ ਕੇ ਕੰਮ, ਇਹ ਠੇਕੇ ਤੇ ਜ਼ਮੀਨ ਚੜ੍ਹਦੀ ਰਹੂਗੀ।
ਸਕੂਲ ਹੈ, ਉਹ ਗੁਰਦੁਆਰਾ, ਮੰਦਰ ਹੈ,
ਸਕੂਲ ਹੈ, ਡਿਸਪੈਂਸਰੀ ਹੈ ਜੀ, ਇਹ ਛੋਟਾ ਪ੍ਰਾਇਮਰੀ ਹੈ ਜੀ, ਸ਼ਮਸ਼ਾਨ ਘਾਟ ਹੈ। ਇਹ ਸਾਰੇ ਬਜ਼ੁਰਗਾਂ ਨੇ ਹੱਡਾ ਰੋੜੀ ਹੈ ਜੀ, ਇਹ ਸਾਰੇ ਅੱਡ ਤੋਂ ਦਏ ਵੇ ਆ। ਜਿਹੜੀ ਸਾਡੀ ਜ਼ਮੀਨ ਹੈ ਜੀ, ਇਹ ਚੌਦਾਂ ਸੌ ਤੀਹ ਕਨਾਲ ਰਕਬਾ ਸਾਡਾ ਅੱਡ ਤੋਂ।
ਪੰਦਰਾਂ ਸੌ ਤੀਹ, ਪੰਦਰਾਂ ਤੀਹ।
ਹਾਂਜੀ, ਪੰਦਰਾਂ ਸੌ ਹੀ ਮੰਨ ਕੇ ਚੱਲੋ ਜੀ।
ਹਾਂ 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 ਹੁਣ ਕਿਆ ਰੌਲਾ ਅੱਜ, ਧਰਨਾ ਕਾਹਦਾ, ਪ੍ਰੋਟੈਸਟ ਕਾਹਦਾ ਚੱਲ ਰਿਹਾ?
ਹਾਂਜੀ, ਇਹ ਜਿਹੜੀ ਛੇ ਇਹ ਜੀ ਸਾਡੀ ਜ਼ਮੀਨ ਤੇ ਪ੍ਰਸ਼ਾਸਨ ਧੱਕਾ ਕਰ ਰਹੇ ਹੈ ਜੀ। ਜਿਹੜੀ ਇਹ ਸਾਡੀ ਖਿਓਟ ਨੰਬਰ ਹੈ ਜੀ, ਖਿਓਟ ਨੰਬਰ ਤੇ ਗੌਰਮੈਂਟ ਧੱਕਾ ਕਰ ਰਹੀ ਹੈ। ਜਿਹੜੀ ਅਸੀਂ ਛੇ ਸੌ ਤਿਰਾਸੀ ਕਨਾਲ ਦੇਈ ਦੀ, ਉਹਤੇ ਤਾਂ ਕਬਜ਼ਾ ਹੀ ਨਹੀਂ ਕਰਦੀ, ਉਹ ਤਾਂ ਐਹੀਂ ਪਈ ਹੈ ਜੀ, ਬੰਜੜ ਬਰਾਨ ਪਈ ਹੈ ਜੀ ਉਹ ਤਾਂ।
ਕੋਰਟ 'ਚ ਵੀ ਚੱਲ ਰਿਹਾ, ਕੋਰਟ 'ਚ ਵੀ ਚੱਲ ਰਿਹਾ। ਇਕੱਤੀ ਕਿੰਨੀ ਹਾਂ ਹਾਂ ਕਿੰਨੀ ਡੇਟ ਲੱਗੀ ਹੁਣ?
ਹਾਂਜੀ, ਸੁਪਰੀਮ ਕੋਰਟ ਚੱਲ ਰਿਹਾ ਜੀ। ਇਹ ਆਪਣੇ ਜੀ ਅੱਜ ਤਰੀਕ ਤੇ ਜੀ ਖਰੜ ਇਕੱਤੀ ਫੇਰ ਹੈ ਜੀ ਖਰੜ।
ਇਕੱਤੀ ਮਈ ਹੈ। ਅੱਛਾ, ਹੁਣ ਕਿਆ ਅੱਜ ਸਾਰੇ ਪਾਰਟੀਆਂ ਵਾਲੇ ਜੁਟੇ, ਕਿਆ ਕਹੋਗੇ?
ਹਾਂਜੀ, ਇਹ ਅੱਜ ਅਠਾਈ। ਇਹ ਸਾਰੇ ਪਾਰਟੀਆਂ ਵਾਲੇ ਤਾਂ ਵਿਸ਼ਵਾਸ ਦਿਵਾਉਂਦੇ ਆ ਕਿ ਅਸੀਂ ਕਬਜ਼ਾ ਨਹੀਂ ਹੋਣ ਦੇਵਾਂਗੇ ਸਰਕਾਰ ਕਾ, ਸਰਕਾਰ ਧੱਕਾ ਕਰ ਰਹੀ ਹੈ ਜੀ।
ਹੂੰ ਹੂੰ
ਬੰਦੇ ਹੀ ਮਰ ਜੂਗੇ ਜੇ ਇਸ ਤਰ੍ਹਾਂ ਕਾ।
ਹਾਂਜੀ।
ਬੰਦੇ ਹੀ।
ਸਿੰਘ ਮੇਰਾ ਨਾਂ ਹੈ।
ਹਾਂ ਹਾਂ ਪਿੰਡ
ਇੱਥੇ ਹੈ ਸਾਡੇ ਕੋਲ ਉਹੀ, ਜੇ ਉਹ ਨਾ ਮਿਲੀ ਤਾਂ ਬੰਦੇ ਹੀ ਮਰ ਜੂਗੇ, ਅਸੀਂ ਕਰੂੰਗੇ ਕਿਆ?
ਝੰਜੇੜੀ, ਝੰਜੇੜੀ,
ਇੱਕ ਇੱਕ ਟੱਬਰ ਪਾ, ਕਿਸੇ ਪਾ ਚਾਰ ਕਨਾਲ, ਕਿਸੇ ਪਾ ਛੇ, ਕਿਸੇ ਪਾ ਕਿੱਲਾ।
ਝੰਜੇੜੀ 'ਚ,
ਝੰਜੇੜੀ ਚ,
ਹਾਂਜੀ, ਕਿਸੇ ਪਾ ਕਿੱਲਾ ਹੈ ਜੀ,
ਜ਼ਿਲ੍ਹਾ ਮੋਹਾਲੀ।
ਝੰਜੇੜੀ ਪਿੰਡ ਚ, ਜ਼ਿਲ੍ਹਾ ਮੋਹਾਲੀ।
ਜ਼ਿਲ੍ਹਾ ਮੋਹਾਲੀ ਹੈ।
ਸਾਡੇ ਕੋਲ ਹੈ ਸਾਧਨ ਉਹੀ ਹੈ, ਹੋਰ ਤਾਂ ਕੋਈ ਸਾਧਨ ਹੀ ਨਹੀਂ ਹੈ।
ਹੂੰ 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 ਕਿੰਨਾ ਚਿਰ ਹੋ ਗਿਆ ਧਰਨਾ ਦਿੰਦੇ ਨੂੰ?
ਤਾਂ ਅਸੀਂ ਤਾਂ ਬਹੁਤ ਧਰਨਾ ਦਿੰਦੇ ਨੂੰ ਆ ਬਥੇਰੇ, ਪਿੱਛੇ ਤਿੰਨ ਮਹੀਨੇ ਹੋ ਗਏ ਜੀ।
ਤਿੰਨ ਮਹੀਨੇ ਹੋ ਗਏ ਜੀ,
ਧੱਕਾ ਕਰ ਰਹੀ ਸਰਕਾਰ ਸਾਡੇ ਨਾਲ।
ਹੁਣ ਕਿਆ ਕਰੋਗੇ, ਅਗਲਾ ਸਟੈਪ ਕਿਆ ਹੈ?
ਤਿੰਨ ਮਹੀਨੇ ਹੋ
ਅਗਲਾ ਗਿਆ ਜੀ, ਇਹ ਤਾਂ ਮਰੂਗੇ ਆ ਮਾਰੂਗੇ, ਜ਼ਮੀਨ ਤਾਂ ਨਹੀਂ ਛੱਡਦੇ ਅਸੀਂ।
ਬਸ।
ਹੂੰ ਹੂੰ ਅੱਜ ਨੇਤਾ ਆਏ ਸੀ,
ਜ਼ਮੀਨ ਛੱਡ ਕੇ ਤਾਂ ਅਸੀਂ ਵੈਸੇ ਵੀ ਮਰ ਜਾਣਾ ਭੁੱਖੇ, ਭੁੱਖੇ ਮਰ ਜੂਗੇ ਤੇ ਲੜ ਕੇ ਮਰ ਜੂਗੇ।
ਹਾਂ ਹਾਂ ਜੀ, ਹਾਂ ਜੀ, ਭੁੱਖੇ ਵੀ ਮਰ ਜਾਣਾ ਇਹਦੇ ਰੱਜੇ ਹੀ ਮਰ ਜੂਗੇ ਸਰ।
ਅੱਜ ਨੇਤਾ ਆਏ ਸੀਗੇ ਸਾਰੇ,
ਨਹੀਂ ਤਾਂ ਚਲੋ ਜੀ ਆਂਦੇ ਆ, ਉਹ ਵਿਸ਼ਵਾਸ ਦਵਾਉਂਦੇ। ਤਰ੍ਹਾਂ ਡੁੱਬਦੇ ਨੂੰ ਤਾਂ ਤਿਣਕੇ ਦਾ ਸਹਾਰਾ ਹੁੰਦਾ।
ਵੀ ਹਾਂ ਤੁਹਾਡੇ ਗੱਲ ਵੀ ਤੁਹਾਡੀ ਗੱਲ ਧੱਕਾ ਨਹੀਂ ਹੋਣ ਦਊਂਗੇ।
ਜਿਹੜਾ ਬੰਦਾ ਪਾਣੀ ਮਾ ਡੁੱਬਦਾ ਹੁੰਦਾ, ਉਹਨੂੰ ਇੱਕ ਤਿਣਕਾ ਫੜ ਜਾ, ਉਸੀ ਦਾ ਸਹਾਰਾ ਹੁੰਦਾ। ਬਥੇਰੇ ਉਮੀਦ ਪਾ ਦੁਨੀਆ ਕਾਇਮ ਹੈ, ਚੰਗੇ ਤੇ ਚੰਗੇ ਲੋਕ ਵੀ ਆ ਰਹੇ ਹੈ।
ਸੁਖਬੀਰ ਬਾਦਲ ਵੀ ਆ ਰਹੇ ਨੇ।
ਸਭ ਆਉਂਗੇ ਜੀ। ਹੁਣ ਉਨੱਤੀ ਨੂੰ ਫਾਇਦਾ ਵਾ, ਉਨੱਤੀ ਤਰੀਕ ਨੂੰ
ਹੈਂ?
ਇਕੱਤੀ ਨੂੰ, ਇਕੱਤੀ ਨੂੰ,
ਫੇਰ ਹੈ, ਇਕੱਤੀ ਉਨੱਤੀ ਨੂੰ,
ਕੌਣ ਹੈ?
ਇਕੱਤੀ ਨੂੰ ਆਉਂਗੇ ਜੀ
ਇਕੱਤੀ ਨੂੰ ਆਉਣਾ
ਕੌਣ ਆ ਰਿਹਾ?
ਸੁਖਬੀਰ ਬਾਦਲ।
ਸੁਖਬੀਰ ਬਾਦਲ।
ਅੱਛਾ, ਉਮੀਦ ਹੈ ਫਿਰ।
ਆ ਦੇਖੋ ਲੀਡਰ ਆਦਮੀ ਆ ਰਹੇ ਆ ਜੀ, ਕੁਛ ਨਾ ਕੁਛ ਤਾਂ।
ਉਮੀਦ ਹੈ ਜੀ
ਕੌਣ ਆ ਰਹੇ?
ਸੁਖਬੀਰ ਬਾਦਲ ਜੀ ਇਹ ਇਕੱਤੀ ਤਰੀਕ ਆ ਰਹੇ ਆ ਜੀ।
ਹੂੰ ਹੂੰ ਕਦੋਂ? ਮਈ, ਇਕੱਤੀ ਮਈ।
ਹਾਂਜੀ, ਇਕੱਤੀ ਮਈ ਨੂੰ ਆ ਰਹੇ, ਸਾਰੇ ਨੁਮਾਇੰਦੇ ਆ ਰਹੇ ਆ ਜੀ।
ਸਾਰੀ ਪਾਰਟੀਆਂ ਕੇ ਆ ਰਹੇ ਹੈ।
ਆਪਣਾ ਆਪਣਾ ਸਾਰੇ ਆਪਣਾ ਆਪਣਾ ਸੁਝਾਅ ਦਿੰਦੇ ਆ ਜੀ, ਆਪਣੀ ਆਪਣੀ ਗੱਲ ਰੱਖਦੇ ਆ ਜੀ।
ਬਹਾਦਰ
ਹਾਂਜੀ।
ਬਾ ਪਿੰਡ ਵਾਲਿਆਂ ਨੇ ਜੀ ਅੱਜ ਇਕੱਠ ਕੀਤਾ ਸੀ।
ਸਾਰੇ
ਅਹ ਸਾਰੇ ਅੱਜ ਕਿਸਾਨ ਆਗੂ ਆਏ ਸੀ ਤੇ ਵੱਖ-ਵੱਖ ਪਾਰਟੀਆਂ ਦੇ ਨੇਤਾ ਵੀ ਆਏ ਸੀ। ਬਾਕੀ ਅੱਜ ਹੁਣ ਇਕੱਤੀ ਤਰੀਕ ਮਿਲ ਗਈ, ਇਕੱਤੀ ਮਈ। ਬਾਕੀ ਦੇਖਦੇ ਆ ਉਹ 'ਚ ਕੀ ਅੱਗੇ ਬਣਦਾ ਹੈ। ਵ- ਵੈਸੇ ਇਹ ਕੋਈ ਇਹ ਪਿੰਡ ਦੀ ਜ਼ਮੀਨ ਹੈ, ਪਤਾ ਨਹੀਂ ਸਰਕਾਰ ਨੂੰ ਕਿਹਨੇ ਇਹ ਸਲਾਹ ਦੇਤੀ ਵੀ ਇਹ ਸਰਕਾਰੀ ਜ਼ਮੀਨ ਹੈ। ਸਰਕਾਰੀ ਜ਼ਮੀਨ ਨਹੀਂ, ਇਹ ਪਿੰਡ ਦੀ ਜ਼ਮੀਨ ਹੈ, ਪ- ਇਹਦੇ ਮਾਲਕਾਂ ਦੀ ਜ਼ਮੀਨ ਹੈ।
ਕਿੰਨਾ ਰਕਬਾ?
ਇਹ ਇਹ ਉਹ ਜ਼ਮੀਨ ਹੈ ਜਿਹੜੀ ਕਿਸੇ ਟਾਈਮ ਜਦੋਂ ਮੁਰੱਬੇਬੰਦੀ ਹੋਈ, ਮਾਲਕਾਂ ਨੇ ਜ਼ਮੀਨ ਜਿਹੜੀ ਤੇ ਜੰਗਲ ਸੀ ਜਾਂ ਤਕਸੀਮ ਨਹੀਂ ਹੋ ਸਕੀ, ਉਹ ਜ਼ਮੀਨ ਇਹ ਮਾਲਕਾਂ ਦੀ ਹੈ ਜਿਹੜੀ ਛੱਡੀ ਹੋਈ ਸੀ।
ਟੋਟਲ ਰਕਬਾ ਕਿੰਨਾ?
ਮਾਲਕਾਂ ਖਾਤੇ 'ਚ ਚੜੀ ਵੀ ਹੈ, ਮਾਲਕਾਂ ਦੇ
ਇਹ ਸਰਕਾਰੀ ਜ਼ਮੀਨ ਕੋਈ ਨਹੀਂ ਹੈ ਇੱਥੇ।
ਧੱਕਾਸ਼ਾਹੀ।
ਕਬਜ਼ੇ 'ਚ ਹੈ। ਭੈਣ ਜੋ ਪੰਜਾਹ ਸਾਲ ਹੋ ਗਏ, ਅਸੀਂ ਵੀ ਮਰ ਗਏ,
ਧੱਕੇਸ਼ਾਹੀ ਹੋ ਰਹੀ ਹੈ, ਬਿਲਕੁਲ ਧੱਕੇਸ਼ਾਹੀ ਹੋ ਰਹੀ।
ਅਗਲਾ ਸਟੈਪ ਕਿਆ?
ਬੁੜੇ ਹੋ ਗਏ।
ਅਗਲਾ ਸਟੈਪ ਤਾਂ ਜੀ ਹੁਣ ਕੋਰਟ 'ਚ ਚੱਲ ਰਿਹਾ ਹੈ। ਕੋਰਟ 'ਚ ਪਹਿਲਾਂ ਵੀ ਸੁਪਰੀਮ ਕੋਰਟ ਤੋਂ ਜਿੱਤੇ ਹੋਏ ਆ ਇਹ, ਹੁਣ ਦੁਬਾਰੇ ਫੇਰ ਸੁਪਰੀਮ ਕੋਰਟ 'ਚ ਦੁਬਾਰੇ ਫੇਰ ਪਾਇਆ।
ਹੂੰ ਹੂੰ
ਜਾਣੀ ਹਾਈ ਕੋਰਟ 'ਚ ਪਤਾ ਨਹੀਂ ਇਹ ਸਮਝਾਉਣ 'ਚ ਕੋਈ ਉਹਨਾਂ ਦੇ ਵਕੀਲ ਅ, ਨਹੀਂ ਹੋ ਰਹੇ, ਹੁਣ ਸੁਪਰੀਮ ਕੋਰਟ 'ਚ ਦੁਬਾਰੇ ਫੇਰ ਕੇਸ ਪਾ ਰਹੇ ਆ।
ਤੁਹਾਡੇ ਹੱਕ 'ਚ ਹੋਇਆ ਵਾ?
ਨਹੀਂ, ਬਿਲਕੁਲ ਜੀ ਬਿਲਕੁਲ।
ਤੁਹਾਡੇ ਹੱਕ 'ਚ ਹੋਇਆ? ਕਿੰਨਾ ਏਰੀਆ?
ਇਹ ਟੋਟਲ ਜਿੰਨੀ ਵੀ ਜ਼ਮੀਨ ਪਿੰਡ ਦੀ ਹੈ, ਇਹ ਜਿਹੜੀ ਪੰਚਾਇਤੀ ਜ਼ਮੀਨ ਹੈ, ਕੁਝ ਜ਼ਮੀਨ ਪੰਚਾਇਤ ਦੀ ਹੈ ਵੀਹ ਕਿੱਲੇ।
ਹੂੰ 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 ਹੂੰ
ਇਹ ਪੰਚਾਇਤ ਨੂੰ ਪਿੰਡ ਵਾਲਿਆਂ ਨੇ ਉੱਦਾਂ ਹੀ ਛੱਡੇ ਹੋਏ ਆ ਵੀ ਇਹ ਪੰਚਾਇਤ ਵੀ ਪਿੰਡ ਦੀ ਹੈ, ਵੀ ਪੰਚਾਇਤ ਦੀ ਪਿੰਡ ਦੀ ਉਹਦੇ ਵਾਸਤੇ ਛੱਡੀ ਹੋਈ ਹੈ। ਨਹੀਂ ਹੈ ਜ਼ਮੀਨ ਇਹ ਵੀ ਮਾਲਕਾਂ ਦੀ ਉਹ ਹੈ।
किसान मजदूर संगठन बहत्तर किले जमीन है, छिहत्तर किले, और छह सौ कुछ किले जमीन सरकार ने ले भी ली, जो मतलब ग्राम समाज की भूमि है, लेकिन ये जमीन किसानों की है जिस पर सरकार कब्जा करना चाहती है।
ਹੂੰ ਹੂੰ ਦੋ ਸੌ ਛਿਹੱਤਰ।
और ये महंगी जमीन है, लगभग सत्ताईस सौ करोड़ से तीस हजार करोड़ रुपए तक की ये जमीन है जिसे सरकार खोसना चाह रही है। लेकिन बात यह है कि किसान इतना कमजोर है नहीं कि उसकी जमीन को कोई ऐसे ही खरीद ले या उसे खोस ले। ये जमीन ना छीनी जागी ना ऐसी दी जागी, अंतिम सांस तक लड़ा जाएगा और एक इंच भी जमीन नहीं देंगे, एक इंच भी।
आगे रणनीति क्या होगी?
रणनीति है विधानसभा पे अगर जमीन पर कब्जा होगा तो फिर विधानसभा पे कब्जा होगा।
ਜਿੰਦਾਬਾਦ! ਕਿਸਾਨ ਮਜ਼ਦੂਰ ਸੰਗਠਨ ਜਿੰਦਾਬਾਦ! ਠਾਕੁਰ ਪੁਰਨ ਸਿੰਘ ਜਿੰਦਾਬਾਦ! ਕਿਸਾਨ ਮਜ਼ਦੂਰ ਸੰਗਠਨ।